ਅ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਮੈਨੂੰ ਕਿਹਾ ਕਿ ਆਪਾਂ ਭਰਾਵਾਂ ਵਾਂਗ ਚੱਲਾਂਗੇ, ਇਕੱਠੇ ਚੱਲਾਂਗੇ ਔਰ ਜੋ ਵੀ ਤੁਸੀਂ ਕਹੋਗੇ ਤੁਹਾਡੀ ਹਰ ਗੱਲ ਨੂੰ ਤਰਜੀਹ ਦਿੱਤੀ ਜਾਵੇਗੀ। ਇਸ ਵਿੱਚ ਕੋਈ ਦੋ ਰਾਇ ਨਹੀਂ। ਉਹਨਾਂ ਨੇ ਮੈਨੂੰ ਪਾਰਟੀ ਦਾ ਜਨਰਲ ਸਕੱਤਰ ਬਣਾਇਆ, ਪਾਰਟੀ ਦਾ ਮੁੱਖ ਬੁਲਾਰਾ ਬਣਾਇਆ। ਪੰਥਕ ਸਲਾਹਕਾਰ ਬੋਰਡ, ਅ, ਜਿਹੜੀ ਮੇਰੀ ਇੱਕ ਚੁਆਇਸ ਸੀ ਕਿ ਸਾਨੂੰ ਜਿਹੜੇ ਪੰਥ ਦੇ ਮਸਲੇ ਨੇ ਉਹ ਇੱਕ ਬੋਰਡ ਦੇ ਰਾਹੀਂ ਉਹ ਵਿਚਾਰ ਵਟਾਂਦਰਾ ਕਰਕੇ ਰਾਜਸੀ ਖੇਤਰ ਦੇ ਵਿੱਚ ਕੋਈ ਵੀ ਗੱਲ ਕਰਨੀ ਤੇ ਕਰੀਏ, ਉਹ ਸਾਰਾ ਕੁਝ ਹੋ ਗਿਆ। ਲੇਕਿਨ ਜਦੋਂ ਕਮਿਟਮੈਂਟ ਦੇ ਮ- ਮੁਤਾਬਕ ਜਿਹੜੇ ਫੈਸਲੇ ਲੈਣੇ ਸੀ, ਉਦੋਂ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਆ ਗਈਆਂ। ਕਹਿੰਦੇ ਜੀ ਚੋਣਾਂ ਬਹੁਤ ਨੇੜੇ ਨੇ, ਆਪਾਂ ਚੋਣਾਂ ਦਾ ਵੇਖਣ ਤੋਂ ਬਾਅਦ ਆਪਾਂ ਕੋਈ ਫੈਸਲਾ ਕਰਦੇ ਹਾਂ।
ਠੀਕ ਹੈ।
ਚੋਣਾਂ ਹਾਰ ਗਏ।
ਹੂੰ।
ਫਿਰ ਗੱਲ ਚੱਲਦੀ ਰਹੀ, ਬੜੀਆਂ ਮੀਟਿੰਗਾਂ ਹੋਈਆਂ ਕਿ ਆਪਾਂ ਨੂੰ ਅਕਾਲ ਤਖਤ ਸਾਹਿਬ ਜਾਣਾ ਚਾਹੀਦਾ। ਕਹਿੰਦੇ ਜੀ ਆਪਾਂ ਪਾਰਲੀਮੈਂਟ ਚੋਣਾਂ ਆ ਗਈਆਂ ਦੋ ਹਜ਼ਾਰ ਚੌਵੀ ਦੀਆਂ, ਉਹ ਵੀ ਚੋਣਾਂ ਹਾਰ ਗਏ। ਉਸ ਤੋਂ ਬਾਅਦ ਜਿਹੜੀ ਮੇਰੀ ਵਿਚਾਰ ਸੀ, ਉਸ ਵਿਚਾਰ ਦੇ ਨਾਲ ਉਹ ਸਾਰੇ ਬੰਦੇ ਵੀ ਜੁੜ ਗਏ ਜਿਹੜੇ ਚੋਣਾਂ ਹਾਰ ਗਏ, ਜਿਨ੍ਹਾਂ 'ਚ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ, ਬੀਬੀ ਜਗੀਰ ਕੌਰ, ਸਰਦਾਰ ਸੁਰਜੀਤ ਸਿੰਘ ਰਖੜਾ, ਸਰਦਾਰ ਚਰਨਜੀਤ ਸਿੰਘ ਬਰਾੜ, ਜਿਹੜੇ ਇਸ ਤਰ੍ਹਾਂ ਬੰਦੇ, ਇਹ ਫਿਰ ਆਪ ਹੀ, ਮੈਂ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪਹਿਲਾਂ ਹੀ ਚਾਹ ਰਿਹਾ ਸੀ ਜਾਂ ਮੇਰੇ ਵਰਗੇ ਕਈ ਹੋਰ ਚਾਹ ਰਹੇ ਸੀ, ਇਹ ਜਾ ਕੇ ਅਕਾਲ ਤਖਤ ਸਾਹਿਬ ਤੇ ਇੱਕ ਦਰਖਾਸਤ ਦਿੰਦੇ ਆ ਕਿ ਸਾਡਾ ਜਿਹੜਾ ਵਜੂਦ ਖਤਰੇ 'ਚ ਹੈ, ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਕੋਈ ਇਤਬਾਰ ਨਹੀਂ ਕਰ ਰਿਹਾ, ਅਸੀਂ ਹਰ ਚੋਣ ਹਾਰ ਰਹੇ ਹਾਂ ਤੇ ਅਕਾਲ ਤਖਤ ਸਾਹਿਬ ਜੀ ਦੇ ਅੱਗੇ ਅਸੀਂ ਬੇਨਤੀ ਕਰਦੇ ਹਾਂ ਕਿ ਸਾਡੀਆਂ ਗਲਤੀਆਂ, ਜਿਹੜੇ ਅਸੀਂ ਗੁਨਾਹ ਕੀਤੇ, ਸਾਨੂੰ ਤਲਬ ਕੀਤਾ ਜਾਵੇ।
ਜ਼ਮਾਨਤਾਂ ਜ਼ਬਤ ਹੋ ਗਈਆਂ। ਸਾਰੇ ਜ਼ਮਾਨਤਾਂ ਜ਼ਬਤ ਹੋ ਜੀ, ਜੀ।